ਹਾਂਜੀ, ਤੇ ਨਵੀਂ ਕੋਟੀ ਪਾ ਕੇ ਅੱਜ ਵਲੌਗ ਦੀ ਕਰਦੇ ਹਾਂ ਸਟਾਰਟਿੰਗ, ਤੇ ਸਵਾਗਤ ਹੈ ਤੁਹਾਡਾ ਅਠਾਈਵੇਂ ਵਲੌਗ ਦੇ ਵਿੱਚ। ਤੇ ਲਓ ਜੀ, ਸਵੇਰੇ ਸਵੇਰੇ ਅੱਜ ਨਵੀਂ ਕੋਟੀ ਪਾ ਕੇ ਆਪਾਂ ਪਹੁੰਚ ਗਏ ਆਪਣੇ ਸਟੂਡੀਓ।
ਕਿਹੜਾ ਕੱਟੂਗਾ ਚਲਾਨ ਸਾਡਾ? ਕਿਹੜਾ ਕੱਟ ਲੂ ਚਲਾਨ?
ਅਸੀਂ ਚਾਰ ਵੀ ਬਿਠਾਵਾਂਗੇ।
ਅਸੀਂ ਚਾਰ ਵੀ ਬਿਠਾਵਾਂਗੇ। ਲੋ ਜੀ, ਯੂਨੀਵਰਸਿਟੀ 'ਚ ਆਪਾਂ ਪੈਰ ਧਰ ਲਿਆ।
ਤੁਸੀਂ ਦੋਵੇਂ ਪਿੱਟੋਗੇ ਵੀਰ, ਕਰ ਲੈ ਜਿਹੜੀ ਮੈਂ ਨਾ ਯਾਰ ਮੇਰਾ ਬਾਤ।
ਇਹ ਵੀ ਕਿਤਨੇ ਪਿਛਵਾੜੇ ਦੇ ਲੱਤਾਂ ਖਾੜੀਆਂ, ਤੈਨੂੰ ਦੱਸੀ ਜਾਂਦਾ ਬਾਈ, ਨਾਲੇ ਆਪਣੇ ਪਵਾਵੇ।
ਦੇਖੋ ਜੀ, ਗੱਲ ਆਹ, ਅਸੀਂ ਪੱਗ ਵੀ ਦਵਾਤੀ, ਕੱਪੜੇ ਵੀ ਦਵਾਤੇ, ਕਲਗੀ ਗੁਲਗੀ ਵੀ ਦਵਾਤੀ। ਬਹੁਤ ਮਿਹਰਬਾਨੀ। ਇਸਤਰੀ ਦੀ ਲੋੜ ਹੈ।
ਤੇਰੀ ਤੇਰੀ ਅੱਖਾਂ ਦੱਸ ਨਹੀਂ ਰਹੀਆਂ ਵੀ ਵਧੀਆ ਹੋਇਆ। ਉਹ ਰਿਜ਼ਲਟ ਦੱਸੂ, ਮਤਲਬ ਤਰਸ ਦੇ ਆਧਾਰ ਤੇ ਪਾਸ ਹੋਏਗਾ ਤੂੰ।
ਲੋ ਜੀ, ਅੱਜ ਵੀਰ ਵੱਲੋਂ ਕਰੀ ਗਈ ਛੋਲਿਆਂ ਦੀ।
ਜਿਵੇਂ ਘੋੜਿਆਂ ਮੂਹਰੇ ਨੀ ਥੈਲਾ ਜਿਹਾ ਪਾਇਆ ਹੁੰਦਾ, ਇਸ ਵਾਰ ਬਾਬਾ ਦੀ।
ਬੰਦਾ ਦੂਰ ਤੋਂ ਹੀ ਪਛਾਣ ਚ ਆ ਜਾਂਦਾ।
ਅਸਲ 'ਚ ਗੱਲ ਐ ਗੱਲ ਐ ਆ ਜੀ, ਅੰਦਰ ਲੂਰੀਆਂ ਉੱਠਦੀਆਂ, ਕਹਿੰਦਾ ਘਰ ਦੇ ਤਾਂ ਮੰਨਦੇ ਨਹੀਂ, ਇਸ਼ਾਰਿਆਂ ਨਾਲ ਹੀ ਸਮਝਾ ਕੇ ਦੇਖ ਲੈਂਦਾ, ਖਬਰਾਂ ਮੰਨ ਜਾਣ। ਆਹੀ ਗੱਲ ਆ ਜੀ।
ਨਾਲ ਦੀ ਨਾਲ ਕੰਮ ਨਿਬੜ ਜਾਵੇ।
ਹਾਂ ਹਾਂ ਹਾਂ।
ਬਾਈ ਦੇਖ ਲਓ ਹੈ ਨਾ, ਹੱਸਦੇ ਖੇਡਦੇ ਆਏ ਸੀਗੇ ਬਲੌਗ ਦੇਖਦੇ, ਪਤਾ ਨਹੀਂ ਕਿਹਨੂੰ ਦੇਖ ਲਿਆ, ਪਤੰਦਰ ਨੇ ਮੂੰਹ ਇਹੋ ਜਿਹਾ ਗੇਰ ਲਿਆ।
ਹਾਂਜੀ, ਕਿੱਧਰ ਨੂੰ?
ਮੈਂ ਵੀਰੇ ਕਾਲਜ ਚੱਲਿਆ ਸੀਗਾ।
ਨਹੀਂ, ਤੁਸੀਂ ਇੱਥੇ ਪੜ੍ਹਦੇ ਹੋ?
ਨਹੀਂ ਵੀਰੇ ਹੈਗੀ ਯਾਰ, ਪਤਾ ਕੀ ਚੱਕਰ ਆ, ਜਦ ਬੰਦਾ ਨਾ ਵੀਰੇ ਗਰੀਬ ਬੰਦੇ ਨੂੰ ਸਾਰੇ ਹੀ ਬੋਲ ਜਾਂਦੇ।
ਆਪਣਾ ਹੋ ਗਿਆ ਮਿਸ਼ਨ ਸਕਸੈਸਫੁਲ।
ਮੈਂ ਤਾਂ ਲਾ ਲਾ ਉਹ ਤਾਂ ਆਵਾਜ਼ ਆ ਜੂਗੀ ਜੇ ਫਿਰ ਉਹ ਕਰ।
ਲੱਗਿਆ ਵਾ ਆ ਲੈ ਮੂਹਰੇ। ਯਾਰ ਆ ਗਈ ਆ, ਦੇਖ ਲੈ। ਕੀ ਕਰਾਂ?
ਦੁਬਾਰਾ। ਤੇ ਲਓ ਜੀ, ਚਾਹਾਂ ਚੂਹਾਂ ਪੀ ਕੇ ਚੂਰੀ ਖਾ ਕੇ ਅੱਜ ਦੇਸੀ ਉਹ ਹਾਂ ਸੱਚ, ਤੁਸੀਂ ਅੱਜ ਸਰ ਦੇਸੀ ਘਿਓ ਦੀ ਚੂਰੀ ਖਾਧੀ ਆ, ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਪਹਿਲੀ ਵਾਰ ਖਾਧੀ ਹੋਣੀ।
ਲੋ ਜੀ, ਆਪਾਂ ਖਿੱਚਣ ਆਏ ਫੋਟੋਆਂ। ਸਾਡੇ ਕੋਲ ਇੱਕ ਫਿਲਮੀ ਐਕਟਰ ਵੀ ਹੈ ਉਹ।
ਹਾਂਜੀ, ਤੇ ਨਵੀਂ ਕੋਟੀ ਪਾ ਕੇ ਅੱਜ ਵਲੌਗ ਦੀ ਕਰਦੇ ਹਾਂ ਸਟਾਰਟਿੰਗ, ਤੇ ਸਵਾਗਤ ਹੈ ਤੁਹਾਡਾ ਅਠਾਈਵੇਂ ਵਲੌਗ ਦੇ ਵਿੱਚ। ਤੇ ਲਓ ਜੀ, ਸਵੇਰੇ ਸਵੇਰੇ ਅੱਜ ਨਵੀਂ ਕੋਟੀ ਪਾ ਕੇ ਆਪਾਂ ਪਹੁੰਚ ਗਏ ਆਪਣੇ ਸਟੂਡੀਓ। ਸਟੂਡੀਓ ਆ ਕੇ ਅੱਧਾ ਕੁ ਘੰਟਾ ਬਹਿ ਕੇ ਹੁਣ ਚੱਲੇ ਆ ਯੂਨੀਵਰਸਿਟੀ ਨੂੰ। ਮੈਂ ਆਪਣਾ ਵੀਰ ਜਜ਼ਬਾਤੀ ਸ਼ਾਇਰੀ ਮੈਨੂੰ ਲੈ ਮੈਂ ਮੈਂ ਕਿਹਾ ਵੀ ਕਿੱਥੇ ਆ, ਕਹਿੰਦਾ ਯੂਨੀਵਰਸਿਟੀ। ਮੈਂ ਕਿਹਾ ਲੈ ਜਾ ਕੇ, ਕਹਿੰਦਾ ਆ ਜਾ। ਮੈਂ ਕਿਹਾ ਜੀ ਮੈਂ ਬੱਸ ਆਇਆ, ਤਾਂ ਕਰਕੇ ਤੈਨੂੰ ਆਉਣਾ ਪੈਣਾ ਹੈ। ਉਹਨਾਂ ਨੇ ਪੰਜ ਮਿੰਟ ਨਹੀਂ ਲਾਏ, ਮੈਨੂੰ ਲੈਣ ਆ ਗਿਆ, ਨਾਲੇ ਕੱਢੀਆਂ ਗਾਲਾਂ ਵੀ ਮੈਨੂੰ ਝੂਠ ਬੋਲ ਕੇ ਬੁਲਾਇਆ ਗਿਆ, ਪਰ ਚਲੋ ਕੋਈ ਗੱਲ ਨਹੀਂ, ਆ ਤਾਂ ਗਿਆ ਨਾ, ਇਹੀ ਵੱਡੀ ਗੱਲ ਆ। ਤੇ ਹੁਣ ਆਪਾਂ ਚੱਲਦੇ ਹਾਂ ਯੂਨੀਵਰਸਿਟੀ, ਯੂਨੀਵਰਸਿਟੀ ਦਿਖਾਉਂਦੇ ਆ ਤੁਹਾਨੂੰ ਅੱਜ ਕਈ ਦਿਨਾਂ ਬਾਅਦ।
ਕਿਹੜਾ ਕੱਟੂਗਾ ਚਲਾਨ ਸਾਡਾ? ਕਿਹੜਾ ਕੱਟ ਲੂ ਚਲਾਨ?
ਅਸੀਂ ਚਾਰ ਵੀ ਬਿਠਾਵਾਂਗੇ।
ਅਸੀਂ ਚਾਰ ਵੀ ਬਿਠਾਵਾਂਗੇ ਯਾਰ, ਐਂ ਕਿਵੇਂ ਕੱਟ ਲੇਗਾ ਯਾਰ? ਹੈ ਜਦ ਲਾਈਟਾਂ ਤੋੜਤੀ ਅਸੀਂ ਫੇਰ ਇਹ ਤਿੰਨ ਬੈਠੇ ਆ।
ਕੈਮਰਾ ਘੁਮਾ। ਤੇ ਲਓ ਜੀ
ਬਾਬਾ ਜੀ, ਲੰਗਰੇ ਲੰਗਰ, ਇੱਥੇ ਲੰਗਰ, ਇੱਥੇ ਲੰਗਰ, ਇੱਥੇ ਲੰਗਰ। ਤਿਆਰੀਆਂ ਵੀਰੇ, ਤਿਆਰੀਆਂ, ਕੀ ਕਹਿਣਾ ਚਾਹੁੰਦੇ ਹੋ?
ਸਭਾ ਦੀ ਪੂਰੀ ਤਿਆਰੀ ਹੋ ਰਹੀ ਆ। ਬਾਅਦ ਦੇਖੋ ਗੁਰੂ ਕਾ ਲੰਗਰ ਇਸਮਾਲਾਬਾਦ
ਆ ਲੱਗ
ਆ ਚੱਲ ਰਿਹਾ ਨਾ।
ਇੱਥੇ ਅਮਰੀਕਾ,
ਇੱਥੇ ਕੈਨੇਡਾ।
ਜੀ ਜੀ।
ਆਹ ਦੇਖੋ ਜੀ ਲੰਗਰ ਦੀ ਤਿਆਰੀ ਆ, ਟਰੱਕ ਵਾਲੇ ਨੇ ਸਾਡੀ ਬੇਇੱਜ਼ਤੀ ਕਰਾਤੀ, ਮੂਹਰੇ ਆ ਗਿਆ। ਆਹ ਦੇਖੋ ਜੀ ਤਿਆਰੀਆਂ ਲੰਗਰਾਂ ਦੀਆਂ, ਤੇ ਬੱਚੇ ਖੁਸ਼ੀ 'ਚ ਝੂਮਦੇ ਹੋਏ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਲੰਗਰ
ਪੇਪਰ ਕਿੰਨੀ ਖੁਸ਼ੀ ਹੁੰਦੀ ਆ, ਪੇਪਰ ਦੇ ਕੇ ਆਏ ਆਉਂਦੇ ਨੂੰ ਬਾਹਰ ਪਕੌੜਿਆਂ ਦਾ ਲੰਗਰ।
ਲੰਗਰ ਪਿੰਨੀਆਂ ਦਾ ਲੰਗਰ। ਆਏ ਹਾਏ ਹਾਏ ਹਾਏ, ਰੂਹ ਖੁਸ਼ ਕਰਤੀ ਯਾਰ ਬਾਈ ਯਾਰ, ਰੂਹ ਖੁਸ਼
ਓ ਮਾਈ ਗੋਡ, ਚੌਲਾਂ ਦੇ ਆਟੇ ਦੀ ਪਿੰਨੀ ਮੇਰੇ ਵੀਰਿਓ।
ਕੱਲ ਖਾ ਕੇ ਆਏ
ਕਰਤੀ। ਆਏ ਹਾਏ ਉਹ ਬਾਈ ਬਾਈ ਪਿੰਨੀਆਂ ਦਾ ਬਾਈ ਸਵਾਦ।
ਖਾ ਲੀਆਂ ਨਾ, ਹਜਮ ਨਹੀਂ ਹਜਮ ਨਹੀਂ ਹੋਣੀਆਂ, ਪਾ ਕੇ ਲਿਆ। ਹਜਮ ਨਹੀਂ।
ਤੇ ਉਹ ਜੀ ਯੂਨੀਵਰਸਿਟੀ 'ਚ ਆਪਾਂ ਪੈਰ ਧਰ ਆ ਜੀ, ਆਪਾਂ ਯੂਨੀਵਰਸਿਟੀ ਆ ਗਏ ਜੀ।
ਗੱਲ ਸਿਆਣੀ ਆ।
ਬਾਬਾ ਹੈ ਨਹੀਂ ਯਾਰ। ਨਾ
ਆ ਦੇਖੋ ਜੀ ਲੰਗਰਾਂ ਤੋਂ ਪਹਿਲੇ ਹੀ ਲਿਫਾਫੇ ਇਕੱਠੇ ਕਰਦੇ ਹੋਏ ਸਿਕਿਉਰਿਟੀ ਗਾਰਡ।
ਇੱਕ ਲਫਾਫਾ ਦੇ ਦੇ।
ਤੇ ਆਪਾਂ ਪੇਡ ਪ੍ਰਮੋਸ਼ਨ ਸ਼ੁਰੂ ਕਰਤੀ ਨਾਲੇ ਜਿਹੜੇ ਵੀ ਸ਼ਾਇਰ ਬੁੱਕ ਬੁੱਕਾਂ ਲਿਖਦੇ ਆ, ਤੇ ਇੱਕ ਵਾਰੀ ਮੌਕਾ ਜ਼ਰੂਰ ਦਿਓ, ਬੁੱਕ ਜ਼ਰੂਰ ਭੇਜਿਓ ਸਾਡੇ ਕੋਲ ਤੇ ਅਸੀਂ ਰਿਵਿਊ ਦੇਵਾਂਗੇ ਉਹਦੇ। ਕਿਉਂ ਬਾਈ, ਸਹੀ ਗੱਲ ਨਹੀਂ?
ਤੁਸੀਂ ਦੋਵੇਂ ਪਿੱਟੋਗੇ ਵੀਰ, ਕਰ ਲੈ ਐਡੀਟਿੰਗ। ਮੈਂ ਨਾ ਯਾਰ, ਮੇਰਾ ਮਨ ਨਹੀਂ ਆ ਉਦਣ
ਉਹਦੇ ਵਾਂਗੂ
ਓਏ ਆਹ ਉਦਣ ਉਦਣ ਮੈਨੂੰ ਕਹਿੰਦਾ ਇਹ, ਕਹਿੰਦਾ ਤੂੰ ਪੁੱਛ ਲਾ।
ਉਹਦੇ ਵਾਂਗੂ ਵਾਲ ਜੇ ਕੋ ਕਰ ਲੈਂਦੇ ਆ।
ਮੈਂ ਕਿਹਾ ਦੇਖ ਫੇਰ ਤੁਸੀਂ ਦੋਹਾਂ ਨੇ ਪਿੱਟਣਾ ਵੀ ਕੰਮ ਨਹੀਂ ਕਰਕੇ ਦਿੰਦਾ, ਹਵਾ ਕੱਢ ਲੈਣ ਦੋ।
ਨਹੀਂ, ਉਹ ਜਿਵੇਂ ਉਹ ਨਹੀਂ ਆਇਆ ਇੱਕ ਹੋਰ, ਉਹ ਦਾੜੀ ਜੀ ਵਧਾ ਲਈ ਤੇ ਉਹਨੇ ਵਾਲ ਜੇ ਵਧਾ ਲਏ, ਉਹਦੇ ਵਾਂਗੂ ਜਟਾਂ ਕਰਾ
ਹਾਂ
ਹਾਂ
ਲੈਣੀਆਂ ਨੇ
ਹੂੰ
ਹਾਂ, ਹੂੰ ਧੱਕੇ ਨਾਲੇ
ਜਟਾਂ
ਹੋਰ
ਕਿਤੇ
ਜਟਾਂ ਬਣਾ।
ਵੀ ਮੇਰੇ ਨਾਲ
ਗਾਹਾਂ ਗਾਹਾਂ ਅੱਗੋਂ ਅਗਲੀ ਆ ਕੇ ਚਪੇੜਾ। ਹਾਂ ਕੀ ਕੀ ਆ ਇਹ?
ਵੀ ਮੇਰੇ ਨਾਲ ਤਾਂ ਧੱਕਾ ਹੋ ਗਿਆ ਜੀ। ਸੱਚੀ ਉਹ ਕਾਲਾ ਮੈਂ ਹੈ ਨਾ।
ਮੈਂ ਤਾਂ ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ ਸੀ।
ਹੋਰ ਇਹ ਵੀ ਕਿਤਨੇ ਪਿਛਵਾੜੇ ਤੇ ਲੱਤਾਂ ਖਾੜੀਆਂ ਤੈਨੂੰ ਦੱਸੀ ਜਾਂਦਾ ਬਾਈ, ਨਾਲੇ ਆਪਣੇ ਪਵਾਵੇ।
ਮੈਂ ਮੈਂ ਤਾਂ ਕਹਿ ਲੈਣਾ ਹੀ ਨਹੀਂ, ਮੈਂ ਤਾਂ ਕਹਿਣਾ ਨਾ ਨਾ ਮੈਂ ਤਾਂ ਕਹਿ ਲੈਣਾ ਹੀ, ਮੈਂ ਤਾਂ ਇੱਥੋਂ ਟੱਕਰਿਆ ਗੇਟ ਤੋਂ ਹੀ, ਮੈਂ ਤਾਂ ਜਾਣਦਾ ਹੀ ਨਹੀਂ ਹੈ।
ਹਾਂ, ਉੱਧਰ ਨੂੰ ਆ। ਨਹੀਂ, ਉਹਨੇ ਬੋਲੇ ਬੜਾ ਸੋਹਣਾ, ਉੱਧਰ ਨੂੰ ਆ ਜਾ ਓਏ ਪੰਡਾਂ ਵਾਲੀਆਂ।
ਮੈਂ ਜਾਣਦਾ ਨਹੀਂ, ਪਰ ਸਾਰੀ ਯੂਨੀਵਰਸਿਟੀ ਜਾਣਦੀ ਵੀ ਸਾਲੇ ਤਿੰਨੇ ਇਕੱਠੇ ਹੁੰਦੇ ਆ ਇਹ। ਹਲੇ ਚੌਥੇ ਨਹੀਂ ਟੱਕਰਿਆ ਹੈਗਾ।
ਅਗਲੀ ਅਗਲੀ ਕਿਤੇ ਕਹਿਣਾ ਆ ਦੇਖ ਵਲੌਗ ਆ ਆ ਕਿਵੇਂ ਆ।
ਹੂੰ
ਚੱਲ ਪਹਿਲਾਂ ਅੰਦਰ ਨੂੰ ਜਾਣਾ।
ਹੂੰ ਹੂੰ ਮੁੱਤਣਾ ਪਹਿਲਾਂ ਜਾਵਾਂਗੇ ਦਫ਼ਤਰ, ਉੱਥੇ ਹਾਜ਼ਰੀ ਲਵਾ ਕੇ ਫਿਰ ਉਹ ਤੇ ਚੰਗਾ ਜੀ ਫਿਰ ਹੈ।
ਹੂੰ ਆਫਿਸ ਪਹਿਲਾਂ ਅੰਦਰ ਵਾਲਾ ਦਫ਼ਤਰ, ਫਿਰ ਬਾਹਰ ਵਾਲਾ ਦਫ਼ਤਰ।
ਮੈਂ ਬਹੁਤ ਕਾਲਾ ਲੱਗ ਰਿਹਾ ਅੱਜ। ਆ ਦੇਖੋ ਜੀ ਲਾਲ ਜੀ ਪੱਗ ਸੋਹਣਾ ਲੱਗ ਰਹੀ ਅੱਜ।
ਹਾਂ ਜੀ
ਮੁੰਡਾ ਦੇਖੋ ਜੀ, ਗੱਲ ਆਹ ਅਸੀਂ ਪੱਗ ਵੀ ਦਵਾਤੀ, ਕੱਪੜੇ ਵੀ ਦਵਾਤੇ, ਕਲਗੀ ਗੁਲਗੀ ਵੀ ਦਵਾਤੀ।
ਬਹੁਤ ਮਿਹਰਬਾਨੀ ਹੈ ਵੀਰੇ ਦੀ।
ਇਸਤਰੀ ਦੀ ਲੋੜ ਹੈ, ਕੰਨਿਆ ਦੀ ਲੋੜ ਹੈ, ਜਲਦੀ ਜਲਦੀ ਕੰਟੈਕਟ ਕਰੋ ਜੀ।
ਜਲਦੀ ਜਲਦੀ ਕੰਟੈਕਟ ਕਰੋ।
ਪੱਗ ਹੈਗੀ ਹੈ, ਸ਼ੇਰਵਾਨੀ ਵੀ ਹੈ, ਪੈਂਟ ਕੋਟ ਵੀ ਹੈ, ਸਭ ਕੁਛ।
ਮੁੰਡਾ ਵਿਆਹੁਣਾ, ਸਾਰਾ ਕੁਝ ਹੈ, ਬਸ
ਬਸ
ਬਸ ਕੰਨਿਆ ਦੀ ਲੋੜ ਹੈ।
ਮੁੰਡਾ ਵਿਆਹੁਣਾ ਅਸੀਂ। ਤੇ ਇਹ ਮੁੰਡੇ ਵਕੀਲ ਨੇ ਜੀ। ਬਸ ਦੇਖੋ, ਕਦੇ ਵੀ ਕੋਈ ਕਿਸੇ ਦਾ ਕੁੱਤਾ ਹੋ ਗਿਆ, ਕੋਈ ਦੀ ਮੱਝ ਖੋ ਗਈ, ਤੇ ਇਹਨੇ ਕੋਈ ਡੰਗਰ ਬੱਛਾ ਲੈਣਾ, ਉਹਦੇ ਪਲਾਨ ਇਹ ਕਰਦਾ ਸਾਰੇ। ਸਾਰੀਆਂ ਮੰਡੀਆਂ ਇਹਦੇ ਕੋਲ ਨੇ, ਸਾਰੀਆਂ ਬੱਕਰ ਮੰਡੀ,
ਵੱਡੇ ਹੱਥ ਮਾਰੀ ਗਈ।
ਵੱਡੇ ਹੱਥ
ਬੱਕਰ ਮੰਡੀ ਇਹਦੇ ਕੋਲ ਹੈ।
ਵੱਡੇ ਹੱਥ ਮਾਰੀ।
ਐਸ ਐਸ ਵੀਰੇ ਕੋਲੇ ਚੋਰੀ, ਡਕੈਤੀ ਤੇ ਗੁੰਡਾਗਰਦੀ, ਉਹ ਕੇਸ ਇਹਦੇ ਕੋਲ ਜਾਂਦੇ ਨੇ। ਇੱਕ ਹੋਰ ਆ, ਇੱਕ ਹੋਰ ਆ, ਉਹ ਉਹ ਸਾਨੂੰ ਰਾਹ 'ਚ ਟੱਕਰਿਆ
ਵੀ ਉਹ ਸਾਰੇ ਕੰਟੈਕਟ ਇਹਦੇ ਕੋਲ ਨੇ।
ਉਹ ਅੱਜ ਅੱਜ ਬਾਅਦ ਚ ਆ
ਸੀ, ਮਿਲ ਗਿਆ ਤੈਨੂੰ ਗੁਰਜੀਤ ਸਿੰਘ।
ਨਹੀਂ ਉਹ ਮਿਲ ਗਿਆ ਸਾਨੂੰ, ਮਿਲਿਆ ਸੀ ਉਹ ਤਾਂ ਸਾਡਾ ਕੈਮਰਾ ਆਫ ਸੀ।
ਮਿਲ ਗਈ।
ਹਾਂ, ਉਹ ਹੈਗਾ, ਉਹਦੇ ਕੋਲ ਕੇਸ ਕੋਈ ਵੀ ਨਹੀਂ ਆਉਂਦਾ, ਉਹ ਵਿਚਾਰਾ
ਉਹ ਆਪੇ ਆ ਜਾਂਦਾ ਵਿਚਾਰਾ।
ਛੱਡੀਆਂ ਛਡਾਈਆਂ ਨੇ
ਉਹ ਛੱਡੀਆਂ ਛਡਾਈਆਂ, ਉਹ family court, family court, family court.
ਰੌਲਾ ਕੁੱਟੀ, ਰਾਤ ਨੂੰ ਕੁੱਟੀ, ਦਾਰੂ ਮੰਗਦਾ ਮੇਰੇ ਤੋਂ, ਦੇ
ਦਾਰੂ ਮੰਗੀ, ਸ਼ਰਾਬ ਮੰਗੀ, ਦੇਹ ਮੰਗੀ, ਸਾਰਾ ਕੁਝ ਕਰਦਾ ਕੇਸਾਂ ਨੂੰ। ਆਣਾ ਕਿੱਥੇ ਤੁਸੀਂ? ਗੁਰਜੀਤ ਕੋਲ ਹਨੀ ਟ੍ਰੈਪ ਦੇ ਕੇਸ ਤੇ।
ਉਹ ਮਹਾਨ ਸ਼ਖਸੀਅਤਾਂ ਦਿਖਾਉਂਦੇ ਆ ਯੂਨੀਵਰਸਿਟੀ ਦੀਆਂ। ਬਾਈ ਰਾਤ ਫੋਨ ਟੁੱਟ ਗਿਆ, ਫੋਨ ਸਹੀ ਕਰਾਉਣ ਵਾਸਤੇ ਮਨੀ ਨੂੰ ਦੇਤਾ ਇਹਨੇ, ਤੇ ਉਹਦੇ ਬਾਅਦ ਮਨੀ ਨੂੰ ਕਿਹਾ ਵੀ ਵੀਰੇ ਘੰਟੇ ਤੱਕ ਸੈੱਟ ਕਰ ਦੀ। ਉਹਨੇ ਪਤਾ ਦੇ ਫੋਨ ਬੰਦ ਕਰਾਤਾ, ਕਹਿੰਦਾ ਵੀਰੇ ਮੈਂ ਪੜ੍ਹਨ ਆ ਜਾਓ, ਉਹਦਾ ਮੂੰਹ ਦਿਖਾਈਏ ਪੜ੍ਹਨੇ ਵਾਲੇ ਦਾ। ਆਹ ਦੇਖੋ ਜੀ ਚਿਹਰੇ, ਇਹ ਨੂਰਾਨੀ ਚਿਹਰੇ ਯੂਨੀਵਰਸਿਟੀ ਦੇ। ਹਾਂ ਵੀਰੇ, ਪੇਪਰ ਕਿਹਾ ਜਾਵੇ ਬਿਨਾਂ ਪੜ੍ਹੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਦੀ ਮਿਹਰ ਨਾਲ ਵਧੀਆ ਹੋ ਗਿਆ ਜੀ।
ਬਹੁਤ ਵਧੀਆ ਪੇਪਰ,
ਬਹੁਤ ਵਧੀਆ ਪੇਪਰ।
ਤੇਰੀ ਤੇਰੀ ਅੱਖਾਂ ਦੱਸ ਨਹੀਂ ਰਹੀਆਂ ਵੀ ਵਧੀਆ ਹੋਇਆ।
ਉਹ ਰਿਜ਼ਲਟ ਦੱਸੂ।
ਮੈਨੂੰ ਲੱਗਦਾ ਤਰਸ ਦੇ ਆਧਾਰ ਤੇ ਪਾਸ ਹੋਏਗਾ ਤੂੰ। ਅੱਛਾ ਬਾਬਾ ਜੀ, ਤੁਹਾਡਾ ਇਹ ਪੇਪਰ ਹੋਇਆ?
ਬਹੁਤ ਵਧੀਆ ਜੀ, ਧੰਨ ਗੁਰੂ ਸਤਨਾਮ ਸ਼੍ਰੀ
ਇੱਕ ਸਾਡਾ ਇੱਕ ਸਾਡੇ ਨਾਲ ਦਾ ਉਹ ਕਿੱਥੇ ਉੱਪਰ ਆ?
ਬਾਬਾ ਜੀ ਉੱਪਰ ਰਹਿ ਗਿਆ, ਥੋੜੀ ਵਾਰਤਾਲਾਪ ਚ ਬਿਜੀ ਆ।
ਅੱਛਾ, ਤੇ ਆਹ ਦੇਖ ਲਓ ਹੈ ਨਾ ਜੀ, ਇਹ ਨੌਜਵਾਨ ਆਉਣ ਵਾਲੀ ਨਸਲ ਦੇ ਨਸਲ ਦੇ ਅੱਛਾ ਨਸਲ ਦੇ ਇਹ ਆਉਣ ਵਾਲੇ ਬੀਪੀਐਡ ਕਰਕੇ ਡੀਪੀ ਲੱਗਣੇ ਵਾਲੇ ਮੁੰਡੇ, ਸਕੂਲਾਂ 'ਚ ਮਾਸਟਰ ਲੱਗਣਾ ਇਹਨਾਂ ਨੇ। ਆਹ ਦੇਖ ਲਓ ਹਾਲ ਇਹਨਾਂ ਦੇ, ਆਹ ਮੂੰਹ ਦੇਖ ਲਓ ਇਹਦਾ ਹੀ, ਰੰਗੇ ਚਟਾਈ ਉਹ ਸਿਧਰਾ ਵਿਚਾਰਾ। ਤੇ ਆਜੋ ਆਪਾਂ ਅੱਗੇ ਮਿਲਦੇ ਆ ਹੁਣ।
ਲੋ ਜੀ,
ਅੱਜ ਵੀਰ ਵੱਲੋਂ ਕਰੀ ਗਈ ਛੋਲਿਆਂ ਦੀ
ਪੇਪਰ ਤੋਂ ਬਾਅਦ ਮੁੰਡਿਆਂ ਨਾਲ
ਹਾਂ ਵੀਰ, ਅੱਜ ਕੇ- ਅੱਜ ਕੇਲੇ ਨਹੀਂ ਲਿਆਂਦੇ?
ਹੋਇਆ ਵੀਰ। ਕੇਲੇ ਵੀ ਯਾਰ ਮਿਲੇ ਨਹੀਂ ਅੱਜ, ਮੈਂ ਪੇਪਰ 'ਚ ਸੀ।
ਤੂੰ ਦੇਖ ਰਿਹਾ ਮੁੰਡਾ ਕਮਜ਼ੋਰ ਹੋ ਗਿਆ।
ਮੈਂ ਛੋਲੇ ਲੈ ਕੇ ਆਇਆ, ਤਗੜੇ ਹੋ ਜਾਣ।
ਓਹੋ।
ਫਿਰ ਦੇ ਕਿੰਨੀ ਕਮਜ਼ੋਰ ਹੋ ਗਈ ਮੇਰੀ ਯਾਰ।
ਨਾ ਛੋਲੇ ਛਕੋ ਵੀਰੇ, ਛੋਲੇ।
ਜਿਵੇਂ ਘੋੜਿਆਂ ਮੂਹਰੇ ਨੀ ਲਾਇਆ ਪਾਇਆ ਹੁੰਦਾ, ਹਸਪਤਾਲ ਬਾਬਾ ਦੀ।
ਨਹੀਂ ਕ- ਚੱਲ ਕੁਛ ਨਹੀਂ, ਉਹਦੇ ਮਨ ਦੇ ਖਿਆਲਾਤ ਕੁਛ ਹੋਰ ਨੇ ਇਸ ਟਾਈਮ।
ਉਹਦਾ ਕੋ
ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਹ ਵਕੀਲ, ਸਾਡੇ ਦੋ ਵਕੀਲ, ਸਾਡੇ ਦੋ ਵਕੀਲ। ਵਕੀਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਕੀਲ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਜੀ ਮਹਾਰਾਜ।
ਅੱਜ ਤੁਸੀਂ ਲਾਲ ਪੱਗ ਵਕੀਲ ਸਾਹਿਬ ਕਾਹਦੇ ਬੰਨੀ ਆ?
ਇਹ ਲਾਲ ਨਾ ਜੀ ਬਹੁਤ ਵਧੀਆ ਰੰਗ ਹੈ ਜੀ।
ਹਾਂਜੀ। ਅਸਲ 'ਚ ਅਸਲ 'ਚ ਗੱਲ ਐ ਗੱਲ ਐ ਆ ਜੀ, ਅੰਦਰ ਲੂਰੀਆਂ ਉੱਠਦੀਆਂ, ਕਹਿੰਦਾ ਘਰ ਦੇ ਤਾਂ ਮੰਨਦੇ ਨਹੀਂ, ਇਸ਼ਾਰਿਆਂ ਨਾਲ ਹੀ ਸਮਝਾ ਕੇ ਦੇਖ ਲੈਂਦਾ, ਖਬਰਾਂ ਮੰਨ ਜਾਣ।
ਬੰਦਾ ਦੂਰ ਤੋਂ ਹੀ ਪਛਾਣ ਚ ਆ ਜਾਂਦਾ ਜੀ ਇਹ। ਹਾਂਜੀ। ਹਾਂ, ਨਾਲ ਦੀ ਨਾਲ ਕੰਮ ਨਿਬੜ ਜਾਵੇ ਨਾਲ ਦੀ ਨਾਲ।
ਆਹੀ ਗੱਲ ਆ ਜੀ। ਹਾਂ ਹਾਂ ਹਾਂ। ਇਹ ਕਹਿੰਦਾ ਜੀ ਮੈਂ ਕਲਗੀ ਲੈ ਲਈ, ਸਿਹਰਾ ਲੈ ਲਿਆ, ਸਾਰਾ ਕੁਝ ਲੈ ਲਿਆ, ਬਸ ਇਸਤਰੀ ਦੀ ਲੋੜ ਹੈ।
ਨਾਲ ਦੀ ਨਾਲ ਔਨ The support ਚੱਕਦੇ ਨੇ ਫੱਟੇ, ਬਹੁਤਾ ਟਾਈਮ ਨਹੀਂ ਪਾਉਣਾ।
ਠੀਕ ਆ, ਕਿੱਧਰੋਂ ਆਏ ਹੋ?
ਅਸੀਂ ਜੀ ਬਸ ਆਪਣੀ ਇਮਾਨਦਾਰੀ ਨਾਲ ਪੇਪਰ ਕਰਕੇ ਆਏ ਹਾਂ ਜੀ।
ਅੱਜ ਸਾਨੂੰ ਸਾ- ਅ- ਅੱਜ ਸਾਧੂ ਨੇ ਇਹਨਾਂ ਨੇ ਛੋਲੇ ਉਹ ਨੇ ਚਾਰੇ ਨੇ,
ਇਹ ਉੱਥੋਂ ਚੱਕ ਕੇ ਲੈ ਕੇ ਆਏ ਤੇ ਰਾਹ 'ਚ ਮ- ਉਹ ਮਾੜੀ ਪੈਂਦੀ ਹੈ ਨਾ ਜੀ, ਉੱਥੋਂ ਚੱਕ ਕੇ ਲੈ ਕੇ ਆਇਆ ਸੀਗਾ ਇਹ।
ਛੋਲੇ ਖਵਾਏ ਸੀ ਇਹਨਾਂ ਨੂੰ।
ਇਹ ਕਹਿੰਦਾ ਕਿਸੇ ਮਤਲਬ ਕਿ
ਤਾਂ ਹੀ ਮੈਂ ਕਹੀ ਜਾਂਦਾ ਵੀ ਮੈਨੂੰ ਡੌਰੂ ਵੱਜਦਾ ਕਾਹਦੇ ਸੁਣਦਾ, ਸਰੰਗੀ ਵੱਜਦੀ।
ਇਹ ਕਹਿੰਦਾ ਕੋਈ ਐਦਾਂ ਦੇ ਕੋਈ ਮੈਨੂੰ, ਚਲੋ ਮੈਂ ਉਹ ਸ਼ਬਦ ਤਾਂ ਨਹੀਂ ਵਰਤਣਾ ਚਾਹੁੰਦਾ ਤੁਹਾਡੇ ਲਈ ਵੀ, ਮਤਲਬ ਕਿ ਉਹ ਬੰਦੇ ਮਿਲਣ ਭੁੱਖੇ ਸਾਧੂ ਵੀ ਉਹਨਾਂ ਨੂੰ ਖਿਲਾਇਆ ਜਾਵੇ, ਭੁੱਖ ਮਿਟਾਉਂਦੀ ਹੈ।
ਹਾਂ ਹਾਂ, ਚਲੋ ਕੋਈ ਗੱਲ ਨਹੀਂ। ਗੱਲ ਤਾਂ ਦੇਖੋ ਜੀ, ਹਾਂ,
ਖਾਣ ਦੀ ਆ।
ਜਿਹਦੇ ਜੀ ਦਾਣੇ ਦਾਣੇ ਤੇ ਲਿਖਿਆ, ਹਾਂ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ ਆ।
ਗੱਲ ਤਾਂ ਹੈ, ਇਹ ਸ਼ਰਧਾ ਦੀ ਗੱਲ ਆ, ਸ਼ਰਧਾ ਦੀ ਗੱਲ ਆ। ਦੇਖੋ ਨਾ, ਧਾਰਮਿਕ ਜਗ੍ਹਾ ਤੋਂ ਧਾਰਮਿਕ ਬੰਦਿਆਂ ਨੂੰ ਚੀਜ਼ ਛਕਾਤੀ ਤਾਂ ਸਮਝ ਲਓ ਉਹ ਬੰਦੇ ਦੀ ਪ੍ਰਭਾ ਉਹਦੀ ਵੀ ਪ੍ਰਵਾਨ ਹੋ ਗਈ, ਇਹਦੀ ਵੀ ਹਰਾਮ ਹੋ ਗਈ।
ਹਾਂ, ਬਹੁਤ ਪੁੰਨ ਵਾਲਾ ਕੰਮ ਕਰਿਆ ਨਾ। ਹਾਂ ਹਾਂ, ਹਨਾ,
ਸੋ ਇਹ ਦੋ ਵਕੀਲ ਨੇ ਜੀ, ਇਹ ਸਾਡੇ ਲੀਗਲ ਐਡਵਾਈਜ਼ਰ ਨੇ।
ਤੁਹਾਨੂੰ ਦੱਸਿਆ ਸੀਗਾ ਜ਼ਿਆਦਾਤਰ ਫੈਮਿਲੀ ਕੋਰਟ ਦਾ ਕੇਸ ਲੜਦੇ ਆ।
ਇਹ ਜਦੋਂ ਜਦੋਂ ਇਹ ਉਹ ਆ ਜੀ ਜਿਹਦਾ ਜਦੋਂ ਕਿਸੇ ਦਾ ਤਲਾਕ ਹੁੰਦਾ ਜਾਂ ਛੱਡ ਛਡਈਆ ਹੁੰਦਾ, ਇਹੀ ਕਰਾਉਂਦੇ ਆ ਜੀ ਤੇ ਮਿਲ ਸਕਦੇ
ਹੂੰ ਹੂੰ ਉਹ ਤੋਂ ਬਾਅਦ ਆਪਸ਼ਨ ਦੇਖੋ, ਆਪਸ਼ਨ
ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ।
ਦੇਖੋ, ਤਲਾਕ ਹੋ ਗਿਆ, ਜੇ ਤਾਂ ਕੁੜੀ ਕੋਈ ਜਿਹਦਾ ਵਿਚਾਰੀ ਦਾ ਤਲਾਕ ਹੋ ਸੋਹਣੀ ਆ, ਉਹਨੂੰ ਜਦੇ ਕਹਿਣਗੇ ਕੋਈ ਗੱਲ ਨਹੀਂ ਜੀ, ਤੁਹਾਡਾ ਮੈਂ ਦੇਖ ਲੈਣਾ ਹਿਸਾਬ ਕਿਤਾਬ, ਮੈਂ ਹਾਮੀ ਹੈਗਾ ਤੁਹਾਡਾ।
ਹਾਂ ਹੂੰ ਹਾਂ, ਤੁਸੀਂ ਟੈਨਸ਼ਨ ਨਾ ਲਿਓ, ਹਮ ਤੁਹਾਰੇ ਸਾਥ ਹੈ,
ਆਹੀ ਗੱਲ ਹੈ ਜੀ, ਹਮ ਤੋਂ ਹਮ ਦੋ ਹੈ।
ਹਮ ਦੋ ਐ।
ਸੋ
ਹਮੇਂ ਵੀ ਦੋ ਚਾਹੀਏ।
ਹਮ ਦੋ ਹਮਾਰੇ ਚਾਰ।
ਹੁਣ ਦੇਖ ਇਹਨਾਂ ਨੇ ਜੀ ਇੱਕ ਨਵੀਂ ਇਹਨਾਂ ਨੇ ਇੱਕ ਨਵੇਂ ਕੇਸ ਇਹ ਫੜਨ ਲੱਗੇ ਨੇ ਹੁਣ, ਸੁਣ ਲਓ।
ਹਾਂਜੀ,
ਇਹ ਕਹਿੰਦੇ ਕਿਸੇ ਦੀ ਚੁਗਲੀ ਕੀਤੀ ਹੋਵੇ, ਕਿਸੇ ਦੀ ਨਿੰਦਿਆ ਕੀਤੀ ਹੋਵੇ, ਕਿਸੇ ਦੇ ਬਾਰੇ ਗਲਤ ਕਿਹਾ ਹੋਵੇ, ਕਿਸੇ ਨੂੰ ਰਾਹ 'ਚ ਜਾਂਦੇ ਨੂੰ ਗਾਲ ਕੱਢੀ ਹੋਵੇ, ਉਹਦੇ ਕੇਸ ਲੈ ਕੇ ਸਾਡੇ ਕੋਲੇ ਆਓ।
ਹਾਂ
ਸਟਾਰਟਿੰਗ ਕਰੀ ਇਹਨਾਂ ਨੇ ਜੀ, ਇਹ ਤੋਂ ਬਾਅਦ ਹੌਲੀ ਹੌਲੀ ਇਹ
ਹਾਂ, ਸੁਪਰੀਮ ਕੋਰਟ ਨੂੰ ਅਸੀਂ ਰਿਟ ਦੇ ਰਹੇ ਹਾਂ ਇਸ ਗੱਲ ਵੀ ਇਹ ਇਹਨਾਂ ਨੂੰ ਕਾਨੂੰਨ ਧਾਰਾਂ 'ਚ ਲੈ ਕੇ ਜਾਵੇ, ਕਿਉਂਕਿ ਹਾਂ ਵੀ ਇਹ ਟੌਟ ਦਾ ਕੇਸ ਬਣਦੇ ਆ ਨਾ, ਕਿਸੇ ਦੀ ਮਾਨਹਾਨੀ ਦਾ ਕੇਸ ਬਣਦੇ ਆ, ਇਸ ਲਈ ਨਾ ਇਹਨਾਂ ਦੀ ਅਸੀਂ ਪਾ ਰਹੇ ਹਾਂ ਜਦੋਂ ਕੰਪਲੀਟ
ਲੈ ਕੇ ਇਹਦੀਆਂ ਧਾਰਾਂ ਬਣੀਆਂ ਨਹੀਂ ਹਲੇ। ਹਾਂ, ਵੱਖਰੀਆਂ ਧਾਰਾਵਾਂ।
ਵੱਖਰੀ ਆ,
ਵੱਖਰੀਆਂ ਨੂੰ ਲੈ ਕੇ ਵੀ ਇਹ ਅਮੈਂਡਮੈਂਟ ਕਰਕੇ ਉਹਨਾਂ 'ਚ ਸੋਧਾਂ ਕਰਕੇ ਪਾਈਆਂ ਜਾਣ।
ਠੀਕ ਆ। ਤੋ ਇਹ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਦੁਨੀਆ ਦੇ ਅੰਦਰ ਕਿੰਨੇ ਸਕੂਲ ਨੇ, ਕਿੰਨੇ ਕਾਲਜ ਨੇ, ਸਾਰਾ ਕੁਝ ਨੇ, ਤੁਸੀਂ ਇਸੇ ਯੂਨੀਵਰਸਿਟੀ ਦਾ ਬੇੜਾ ਗਰਕ ਕਿਉਂ ਕਰਨਾ ਏ?
ਇਹ ਨਹੀਂ ਨਹੀਂ, ਇਹ ਅਸੀਂ ਆਪਣੇ ਪਰਮ ਪੂਜਨੀਏ ਜਿਹੜੇ ਸਾਡੇ ਮੂਹਰੇ ਸ਼ਬਦ ਰੂਪ ਜੀ ਖੜ੍ਹੇ ਨੇ, ਉਹਨਾਂ ਦੀ ਅਸੀਂ ਪੈੜਾਂ 'ਤੇ ਚੱਲ ਰਹੇ ਹਾਂ, ਉਹਨਾਂ ਦੇ ਪੈੜਾਂ ਦੇ ਰਾਹ ਬਣੇ ਪਏ ਇਸ ਯੂਨੀਵਰਸਿਟੀ ਦਾ ਆਉਂਦੇ ਰਾਹਾਂ ਤੋਂ।
ਕਿਉਂਕਿ ਸਾਡਾ ਦਿਲ ਕਰ ਰਿਹਾ ਸੀ।
ਕਸੇ ਕਸੇ ਪਏ ਨੇ।
ਹਾਂ, ਘਸੇ ਪਏ ਆ। ਉਹ ਜੇ ਰਾਹਾਂ 'ਚ ਆਉਂਦੇ ਵੀ ਨਾ ਤਾਂ ਇੱਕ ਇੱਕ ਜਿਹੜਾ ਮਿੱਟੀ ਜਾਂ ਉੱਥੇ ਕਣ ਗਿਰਿਆ ਉਹ ਕਹਿੰਦਾ ਹੈ ਵੀ ਸ਼ਬਦ ਰੂਪ ਜੀ ਇੱਥੋਂ ਲੰਘੇ ਹਨ।
ਕਿਆ ਬਾਤ ਹੈ ਵੀ ਪਵਿੱਤਰ ਜਗ੍ਹਾ ਇਹ।
ਤਾਂ ਅਸੀਂ ਉਹ ਹਾਂ ਪਵਿੱਤਰ ਜਗ੍ਹਾ 'ਤੇ ਅਸੀਂ ਉਹ ਚਰ ਕਮਲਾਂ ਨਾਲ ਵੀ ਕਾਪੀ ਚੱਲ ਰਹੇ ਪਿੱਛੇ ਪਿੱਛੇ ਨਕਲ ਨਾਲ ਹੌਲੀ ਹੌਲੀ।
ਜਿੱਥੇ ਗਿਆ ਬਾਣੀਆਂ ਉੱਥੇ ਗਿਆ ਬਾਜ਼ਾਰ।
ਗਿਆ ਬਾਜ਼ਾਰ।
ਸੋ ਮੇਰੇ ਵੀਰ ਤੂੰ ਜਿੱਤ, ਮੈਂ ਗਿਆ ਹਾਰ। ਤੁਹਾਡੇ ਮੂਹਰੇ ਵਕੀਲਾਂ ਮੂਹਰੇ ਕੋਈ ਨਹੀਂ ਜਿੱਤ ਸਕਦਾ। ਚਲੋ ਹੁਣ ਫਿਰ ਤੁਰਦੇ ਫਿਰਦੇ ਨਜ਼ਰ ਆਓ। ਹੈਂ,
ਆ ਦੇਖ ਲਓ,
ਤੁਹਾਡੀ ਮਾਂ ਵੀ ਦੇਖਦੀ ਹੈ ਭੈਣ ਚੋਦੋ।
ਆ ਲੈ ਆ ਦੇਖ ਲਓ ਜੀ, ਗਾਲਾਂ ਕਿੰਨੀਆਂ ਗੰਦੀਆਂ ਕੱਢਦੇ ਆ। ਇਹ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜੀ, ਇਹ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜੀ, ਗਾਲਾਂ
ਭਾਈ
ਤੁਸੀਂ ਗਾਲ ਕਿਸ ਕਿਸ ਉਹਦੇ ਤੇ ਗੱਡੀ ਆ ਬਿਹਾਫ ਤੇ
ਕੱਢਦੇ ਜੀ। ਕਿਹੜੇ ਹਿਸਾਬ ਨਾਲ ਗਾਲ ਕੱਢੀ ਤੁਸੀਂ
ਪਹਿਲਾਂ ਮੈਂ ਤੁਹਾਨੂੰ, ਮੇਰੀ ਸੁਣ ਲਓ, ਮੇਰੀ ਸੁਣ ਲਓ, ਮੈਂ ਮੇਰਾ ਫੜ ਲਓ ਥਾਣ ਕੋਰਟ 'ਚ, ਮੈਂ ਵੀ ਵਕੀਲ ਆ।
ਤੁਹਾਡੇ ਤੇ ਅਸੀਂ ਅਸੀਂ ਕੋਰਟ 'ਚ ਜਾਵਾਂਗੇ।
ਮੇਰੀ ਗੱਲ ਸੁਣੋ, ਪਹਿਲਾਂ ਮੈਂ ਇੱਕ ਨਾ ਕੰਟਰੋਵਰਸ਼ੀਅਲ ਬਿਆਨ ਦੇਤਾ ਸੀਗਾ ਥੋੜਾ ਜਿਹਾ ਬਲੌਗ 'ਚ, ਤੇ ਉਹਦੇ ਵਾਸਤੇ ਇੱਕ ਤਾਂ ਉੱਥੇ ਡਾਂਗ ਖੜਕੀ ਜਾਂਦੀ ਹੈ, ਇੱਧਰ ਆਪਣੇ ਹੈ ਇੱਕ ਘਰੇ ਡਾਂਗ ਖੜਕੀ ਜਾਂਦੀ ਹੈ।
ਹੂੰ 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 ਉਹ ਗਲਤੀ ਕੀਤੀ ਹੈ ਜੀ।
ਗਲਤੀ ਬਾਬਾ ਜੀ ਦੀ ਹੈ, ਐਡਿਟ ਕਰਕੇ ਕੱਟਿਆ ਨਹੀਂ ਹੈਗਾ।
ਬਾਬਾ ਜੀ? ਪਤਾ ਕੀ ਪਤਾ ਕੀ ਕਹਿੰਦਾ ਬਾਬਾ ਜੀ?
ਤੇ ਇਹ ਬਾਬਾ ਜੀ ਹੁਣ ਤਲਾਕ ਕਰਾਉਂਗੇ ਮੇਰਾ ਜੀ, ਰਿਕਵੈਸਟ ਹੀ ਹੈ, ਨਾ ਬੁੰਡ ਮਾਰਿਓ ਜੀ ਮੇਰੀ।
ਇਹ ਖੜੇ ਛੱਡ ਛੱਡ ਮੈਂ ਛੱਡ।
ਦੇਖੋ ਜੀ
ਇਹ ਬਾਬਾ ਜੀ ਪਤਾ ਕੀ ਚੱਕਰ ਹੈ ਤੇ ਸਾਡੇ ਪਤਾ ਕੀ ਚੱਕਰ ਹੈ ਜੀ, ਜਦੋਂ ਬੰਦਾ ਸੱਚ ਬੋਲਦਾ ਨਾ ਉਹ
ਮੈਂ ਹੈਗਾ ਜੀ ਵਕੀਲ। ਓਏ ਨਾ ਯਾਰ ਹਣੀ ਲੈ ਫੜ ਲੈ ਜਾ ਤੂੰ। ਕੋਬਰਾ ਕਿੱਥੇ ਹੈ? ਮਤਲਬ
ਤੂੰ ਐਂ ਦੱਸੋ ਯਾਰ ਬਾਈ, ਦੇਖ ਲਓ ਹੈ ਨਾ, ਹੱਸਦੇ ਖੇਡਦੇ ਆਏ ਸੀਗੇ ਬਲੌਗ ਦੇਖਦੇ, ਪਤਾ ਨਹੀਂ ਕਿਹਨੂੰ ਦੇਖ ਲਿਆ ਪਤੰਦਰ ਨੇ ਮੂੰਹ ਇਹੋ ਜਿਹਾ ਗੇਰ ਲਿਆ। ਕੀ ਗੱਲ ਆ ਇਹ?
ਮੇਰੀਆਂ ਗਾਲਾਂ ਸੁਣ ਕੇ ਹੋਇਆ ਜੀ, ਮੇਰੀਆਂ ਗਾਲਾਂ ਸੁਣ ਕੇ ਹੋਇਆ ਜੀ।
ਨਹੀਂ ਨਹੀਂ
ਨਹੀਂ ਤੇਰੀਆਂ ਨਹੀਂ ਹੈਗੀਆਂ ਇਹ ਬਾਬੇ, ਚੰਨ ਜਿਹਾ ਚਿਹਰਾ ਦੇਖ ਲਿਆ ਇਹਨੇ ਅੱਜ।
ਦੱਸ ਤਾਂ ਸਹੀ। ਦੇਖ ਲਓ ਮੁੰਡਾ ਚੁੱਪੇ ਕਰ ਗਿਆ, ਪਤਾ ਨਹੀਂ ਕਿਹੜੀ ਕਲੈਣੀ ਹੋਣੀ ਇਹੀ ਜੀ।
ਮੇਰਾ ਬੀਬੀ ਚੈੱਕ ਕਰਾਓ ਯਾਰ।
ਇੰਨਾ ਇਹਨਾਂ ਨਾਲ ਵੀ ਕੋਈ ਗੱਲ ਕਰਦਾ ਯਾਰ, ਕੋਬਰੇ ਵਰਗਿਆਂ ਨਾਲ ਯਾਰ, ਮੈਂ ਹੈਰਾਨ ਆ।
ਇਹਦਾ ਬੀਪੀ ਲੋ ਹੋ ਗਿਆ ਜੀ। ਤੇ
ਤੂੰ ਹੁਣ ਤਾਂ ਲਾ ਤਾਂ ਰਿਹਾ ਫੋਨ।
ਤੂੰ ਕਹਿਣਾ ਕੀ ਚਾਹੁੰਦਾ ਓਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਾਣ
ਠੀਕ ਹੈ, ਮੈਂ ਇਸ ਇੱਕ ਬਾਬਾ ਜੀ, ਬਾਈ ਆਪਣਾ ਨਾ ਬਹੁਤ ਜੰਗੀ ਪ- ਪੱਗ ਸਜਾਉਂਦਾ ਇਹ ਸਵੇਰੇ ਚਾਰ ਵਜੇ ਲੱਗ।
ਤੇ ਬਾਬਾ ਜੀ ਦੱਸੋ, ਗੱਲ ਦੱਸੋ। ਬਾਬਾ ਜੀ ਦੱਸ ਨਹੀਂ ਰਿਹਾ ਯਾਰ, ਕੀ ਕਰੀਏ?
ਪਤਾ ਕਰੋ।
ਸਾਡੇ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਯੂਨੀਵਰਸਿਟੀ ਦਿਖਾਈ ਜਾਵੇ। ਇਹ ਯੂਨੀਵਰਸਿਟੀ ਉਹ ਯੂਨੀਵਰਸਿਟੀ ਜਿੱਥੇ ਅਸੀਂ ਪੰਜ ਸਾਲ ਕੱਢਤੇ, ਪਰ ਸਾਡਾ ਜੀ ਨਹੀਂ ਲੱਗਿਆ ਇੱਥੇ। ਪਰ ਕਿਉਂ ਨਹੀਂ ਲੱਗਿਆ? ਕੋਈ ਹੈ ਨਹੀਂ ਸੀ ਨਾਲ।
ਕਰ
ਬੜੇ ਪਿਆਰ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਆਪਾਂ, ਬੜੀ ਜ਼ਰੂਰੀ। ਆ ਜਾਓ ਨਾਲ, ਆ ਜਾਓ ਮੇਰੇ, ਆਪਾਂ ਜ਼ਰੂਰੀ ਗੱਲ ਕਰਨੀ ਆ। ਇੱਕ ਬੰਦੇ ਨੇ ਇੱਕ ਕੁੜੀ ਦੇਖੀ, ਇੱਕ ਬੰਦੇ ਨੇ ਇੱਕ ਕੁੜੀ ਦੇਖੀ, ਕੁੜੀ ਲੱਗੀ ਉਹਨੂੰ ਸੋਹਣੀ ਜੀ, ਉਹਦਾ ਬੀਪੀ ਲੋ ਹੋ ਗਿਆ। ਪੁੱਛ ਲਈਏ ਹੋ ਗਿਆ ਨਾ ਪੂਰੀ ਜੀ। ਹਾਂ, ਭੋਰਤੀ ਤੇ ਪੋਰਨ ਚ ਅਸੀਂ ਮਾਹਿਰ ਹਾਂ। ਵੀਰ ਜੀ, ਹੈਲੋ ਵੀਰ, ਮੈਂ ਕਿਉਂ ਚੱਕਾਂ, ਸਾਡਾ ਬਲੌਗ ਖਰਾਬ ਕਰੀ ਜਾਂਦਾ ਤੂੰ ਸਾਲਿਆ। ਹੈਲੋ, ਕੀ ਹੋਇਆ ਤੈਨੂੰ, ਦੱਸੇਗਾ? ਬੋਲ ਪਾ ਯਾਰ, ਕੀ ਹੋਈ ਜਾਂਦਾ ਤੈਨੂੰ
ਬਾਬਾ ਜੀ, ਪਾਥਰੀ ਦਾ ਦਰਦ ਹੋ ਗਿਆ।
ਯਾਰ? ਬਾਈ ਯਾਰ ਮੈਨੂੰ ਸਮਝ ਨਹੀਂ ਆ ਰਹੀ, ਕੈਮਰਾਮੈਨ ਸਾਹਿਬ ਤੁਸੀਂ ਦੱਸੋ ਕੀ ਹੋ ਰਿਹਾ ਏ, ਇਹ ਹੋ ਕੀ ਰਿਹਾ ਹੈ?
ਇਹਨੂੰ ਪੁੱਛ ਜਿਹਨੂੰ ਹੋਇਆ।
ਨਹੀਂ ਇੰਨੀ ਸੋਹਣੀ ਤੀ ਉਹ, ਚੰਦ ਦਾ ਟੁਕੜਾ ਸੀਗੀ, ਚੰਦ ਤਾਂ ਫਿੱਕਾ ਪੈ ਗਿਆ ਹੋਣਾ। ਹੱਸ ਨਾ ਬਾਬੇ ਤੇ ਗਿਆ ਹੋਈ ਹੋ ਗਿਆ, ਗੁੰਮੇ ਹੋ ਗਿਆ।
ਇਦਾਂ ਦੀ ਕੀ ਕਮੀ ਰਹਿ ਗਈ ਇਹਨਾਂ ਦੀ ਆਪਣੀ ਯੂਨੀਵਰਸਿਟੀ 'ਚ, ਜੋ ਇਹ ਆਪਣੇ ਯੂਨੀਵਰਸਿਟੀ ਨੂੰ ਛੱਡ ਕੇ ਦੂਜੇ ਕਿਸੇ ਕਾਲਜ 'ਚ ਆ ਰਹੇ ਨੇ? ਆਪਾਂ ਇਹਨਾਂ ਨੂੰ ਪੁੱਛਣਾ ਕਰਦੇ ਹਾਂ। ਉਹ ਹੈਲੋ ਮਿਸਟਰ, ਹੈਲੋ।
ਹਾਂ ਹਾਂਜੀ ਬਾਈ।
ਹਾਂਜੀ, ਕਿੱਧਰ ਨੂੰ?
ਮੈਂ ਵੀਰੇ ਕਾਲਜ ਚੱਲਿਆ ਸੀਗਾ।
ਨਹੀਂ, ਤੁਸੀਂ ਇੱਥੇ ਪੜ੍ਹਦੇ ਹੋ?
ਨਹੀਂ ਵੀਰੇ।
ਫਿਰ ਕੀ ਮਤਲਬ ਤੁਸੀਂ ਆਪਣੀ ਯੂਨੀਵਰਸਿਟੀ ਛੱਡ ਕੇ ਦੂਜੇ ਕਾਲਜਾਂ 'ਚ ਆਉਂਦੇ ਹੋ?
ਯਾਰ ਉਹ ਅਸੀਂ ਨਾ ਕੋਈ ਪ੍ਰੋਗਰਾਮ ਕਰਾਉਣਾ ਹੁੰਦਾ ਜਾਂ ਕੁਛ ਵੀ ਕਰਾਉਣਾ ਹੁੰਦਾ, ਸਾਡੇ ਦਿਲ ਦੀਆਂ ਭਾਵਨਾਵਾਂ 'ਤੇ ਠੇਸ ਪਹੁੰਚ ਜਾਂਦੀ, ਉਹ ਜਵਾਬ ਦੇ ਦਿੰਦੇ ਨੇ ਬਾਈ। ਇਹਨਾਂ ਦੇ ਚੱਲੇ ਦੀ ਤਰਲੇ ਤਰਲੇ ਮਿੰਨਤਾਂ 'ਚ ਕਰਨ ਖਬਰਾਂ ਜਗ੍ਹਾ ਦੇ ਹੀ ਦੇਣ।
ਨਹੀਂ, ਤੁਹਾਨੂੰ ਇੱਥੇ ਆਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਆ, ਪਹਿਲਾਂ ਮੈਨੂੰ ਇਹ ਦੱਸੋ।
ਜੀ ਪਰਮਿਸ਼ਨ ਤਾਂ ਕੋਈ ਨਹੀਂ ਦਿੰਦਾ ਹੁੰਦਾ। ਜਦੋਂ ਬੰਦਾ ਕਹਿੰਦੇ ਨਹੀਂ ਹੁੰਦੇ ਵੀ ਲੋੜ ਕਾਢ ਦੀ ਮਾਂ ਹੁੰਦੀ ਆ, ਸਾਨੂੰ ਲੋੜ ਸੀਗੀ ਅਸੀਂ ਆ ਗਏ ਵੀਰੇ।
ਨਹੀਂ, ਇਹਦਾ ਮਤਲਬ ਜਿੱਥੇ ਤੁਹਾਡਾ ਜੀ ਕਰੋ ਤੁਸੀਂ ਉੱਥੇ ਮੂੰਹ ਚੱਕ ਕੇ ਵੜ ਜਾਓਗੇ?
ਨਹੀਂ ਐਂ ਤਾਂ ਨਹੀਂ ਜਾ ਹੁੰਦਾ ਵੀਰੇ ਜਿੱਥੇ।
ਫਿਰ ਹੁਣ ਹੁਣ ਵੀ ਤਾਂ ਉਹ ਤੁਸੀਂ ਉਹੀ ਕਹਿ ਰਹੇ ਹੋ ਜਿੱਥੇ ਲੋੜ ਕਾਢ ਜੋ ਵੀ ਹੈ, ਪਰ ਤੁਸੀਂ ਇੱਥੇ ਬਿਨਾਂ ਪੁੱਛੇ ਆਏ ਹੋ ਨਾ, ਕੀ ਮਤਲਬ ਹੈ ਤੁਹਾਡਾ?
ਹਾਂਜੀ।
ਤੁਸੀਂ ਉਹ ਛੱਡ ਕੇ ਯੂਨੀਵਰਸਿਟੀ ਤੁਸੀਂ ਇੱਥੇ ਆ ਰਹੇ ਹੋ, ਤੁਹਾਡੀ ਉਹਦੇ ਵਿੱਚ ਕੋਈ ਕਮੀ ਹੈ?
ਨਾ ਕਮੀ ਤਾਂ ਹੈ ਨਹੀਂ ਗੀ ਵੀਰੇ, ਸਾਰਾ ਕੁਛ ਹੀ ਆ। ਇਹ ਵੀ ਸੋਹਣਾ ਵੀਰੇ, ਵਧੀਆ।
ਸੋਹਣੇ ਨੂੰ ਕੀ ਆ, ਹਜੇ ਤਾਂ ਲਪਾਈ ਵੀ ਨਹੀਂ ਹੋਈ ਉੱਥੇ, ਰੰਗ ਤਾਂ ਦੂਰ ਦੀ ਗੱਲ।
ਵੀਰੇ ਰੰਗ ਰੂਪ ਤੇ ਨਹੀਂ ਜਾਈਦਾ ਹੁੰਦਾ, ਮਤਲਬ ਅੰਦਰ ਚੀਜ਼ ਸੋਹਣੀ ਹੋਣੀ ਚਾਹੀਦੀ ਆ। ਹੁਣ ਐਂ ਤਾਂ ਬਥੇਰੀ ਚੀਜ਼ਾਂ ਦਾ ਰੰਗ ਸੋਹਣੇ ਨਹੀਂ ਹੁੰਦੇ ਆਪਾਂ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਉਹ ਕਿਰਤਘਣ ਜਵਾਕ ਨੇ ਜਿਹੜੇ ਆਪਣੇ ਕਾਲਜਾਂ ਨੂੰ ਪ੍ਰਮੋਟ ਕਰਨ ਦੀ ਬਜਾਏ ਦੂਜਿਆਂ ਨੂੰ ਕਰਦੇ ਫਿਰਦੇ ਨੇ।
ਹੈਲੋ ਵੀਰੇ, ਕਿਰਤ ਗਣ ਕੀ ਨਹੀਂ ਵੀਰੇ, ਉਹ ਹੈਲੋ ਵੀਰੇ, ਹੈਲੋ, ਉਹ ਯਾਰ
ਆਪਾਂ ਇਹਨਾਂ ਨੂੰ ਕੀ ਕਹੀਏ ਦੱਸ? ਇਹ ਇਹ ਦੇ ਡਾਂਗ ਫਿਰਨੀ ਚਾਹੀਦੀ ਆ। ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਮੀਡੀਆ, ਅਸੀਂ YouTube ਤੇ ਮੀਡੀਆ ਤੇ ਟੱਕਰਾਂਗੇ, ਜਿਹੜੀ ਫਾਲਤੂ ਬੋਲਣ ਦੀ ਲੋੜ ਨਹੀਂ ਜਿਹੜੀ ਸਾਨੂੰ।
ਵੀਰੇ ਫਾਲਤੂ ਕਿਵੇਂ ਬੋਲਦਾ ਵੀਰੇ?
ਹਾਂ, ਇਹ ਜਿਹਾ ਦਾ ਆਪਾਂ ਕਰਦੇ ਹਾਂ ਹੱਲ। ਮੈਂ ਇਹੀ ਗੁਜ਼ਾਰਿਸ਼ ਕਰਦਾ ਜੀ, ਇਸ ਨਿਊਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਖਾਸ ਕਰਕੇ ਯੂਨੀਵਰਸਿਟੀ 'ਚ ਉੱਥੇ ਇਹਨਾਂ ਨੂੰ ਬੈਨ ਕਰਾਇਆ ਜਾਵੇ, ਤਾਂ ਜੋ ਇਹ ਦੂਜੇ ਕਾਲਜਾਂ 'ਚ ਆਉਣਾ ਜਾਂ ਉੱਥੇ ਚਾਲੂ ਰੱਖਣ ਜਾਂ ਫਿਰ ਦੂਜੇ ਆਪਣੇ ਕਾਲਜਾਂ 'ਚ ਜਾਣਾ ਰੱਖਣ।
ਬਾਈ ਜੀ, ਬਾਈ ਜੀ, ਬਾਈ ਜੀ, ਕਾਹਤੇ ਸ਼ੇਅਰ ਕਰੋ ਵੀਰੇ?
ਸਤਿ ਸ੍ਰੀ ਅਕਾਲ।
ਵੀਰੇ।
ਚਾਹੂੰਗਾ ਨਹੀਂ ਬੇਇੱਜ਼ਤੀ ਕਰਾ ਕੇ।
ਗੱਲ ਆਇਆ ਵੀਰੇ ਵੀ ਬੇਇੱਜ਼ਤੀ ਨਹੀਂ ਹੁੰਦੀ ਹੈਗੀ ਯਾਰ, ਪਤਾ ਕੀ ਚੱਕਰ ਆ, ਜਦ ਬੰਦਾ ਨਾ ਵੀਰੇ ਗਰੀਬ ਬੰਦੇ ਨੂੰ ਸਾਰੇ ਹੀ ਬੋਲ ਜਾਂਦੇ ਹੁੰਦੇ ਨੇ ਵੀਰੇ। ਇਹ ਇਹ ਤਾਂ ਵੀਰੇ ਦੇਖ ਸਾਡੇ ਨਾਲ ਤਾਂ ਵੀਰੇ ਹੁੰਦਾ ਗਰੀਬਾਂ ਨਾਲ ਧੱਕਾ ਹੁੰਦਾ
ਉਹ ਮੈਨੂੰ ਤਰਸ ਜਾਈ ਜਾਂਦਾ, ਰਹਿਣ ਦੇ ਯਾਰ। ਉਹ ਜੀ ਆਪਣਾ ਹੋ ਗਿਆ ਮਿਸ਼ਨ
ਯਾਰ।
ਉਹ ਮਾਈਕ ਤਾਂ ਲਾ ਲਾ, ਉਹ ਤਾਂ ਮੂਹਰੇ ਕਰ ਲਾ, ਫਿਰ ਐਂ ਆਵਾਜ਼ ਆ ਜੂਗੀ ਜੇ ਐਂ ਛੱਡਣ ਫਿਰ ਉਹ ਕਰ ਦੁਬਾਰਾ ਸਟਾਰਟ।
ਸਕਸੈਸਫੁਲ। ਲੱਗਿਆ ਵਾ ਆ ਲੈ ਮੂਰੇ ਵਾ ਯਾਰ, ਆ ਗਈ ਆ, ਦੇਖ ਲੈ। ਕੀ ਕਰਾਂ ਜੀ, ਆਪਣਾ ਜਿਹੜਾ ਮਿਸ਼ਨ ਸੀਗਾ ਉਹ ਸਕਸੈਸਫੁਲ ਹੋ ਗਿਆ ਤੇ ਕਾਲਜ ਵੀ ਵਧੀਆ, ਜਗ੍ਹਾ ਵੀ ਸੋਹਣੀ ਹੈ ਤੇ
ਜੀ। ਜਗ੍ਹਾ ਵੀ ਸੋਹਣੀ ਆ। ਹਾਂ
ਅਸੀਂ ਵੀ ਸੋਹਣੇ ਆ।
ਅਸੀਂ ਵੀ ਸੋਹਣੇ ਆ ਥੋੜ੍ਹਾ ਜਿਹਾ। ਮੈਂ ਵੀ ਦੇਖਿਆ ਅੱਜ ਸੀਸੇ 'ਚ ਗੁਰਦੁਆਰੇ 'ਚ ਵੀ ਮਾੜਾ ਸਾਫ਼ ਲੱਗਿਆ ਅੱਜ, ਮੈਂ ਸੋਹਣਾ ਲੱਗਿਆ।
ਹਾਂ, ਮੈਡਮ ਨੇ ਪਰਮਿਸ਼ਨ ਦੇ ਦਿੱਤੀ ਸਾਨੂੰ।
ਤੇ ਮੈਡਮ ਨੇ ਪ੍ਰਿੰਸੀਪਲ ਮੈਡਮ ਦਾ ਬਹੁਤ ਬਹੁਤ ਧੰਨਵਾਦ, ਮੈਨੂੰ ਨਾਮ ਨਹੀਂ ਪਤਾ ਮੈਡਮ ਦਾ, ਪਰ ਬਹੁਤ ਧੰਨਵਾਦ ਪ੍ਰਿੰਸੀਪਲ ਮੈਡਮ ਦਾ।
ਹਾਂ।
ਤੇ ਆਪਾਂ ਹੁਣ ਬੜੀ ਜਲਦੀ ਹੀ ਕਵੀ ਸੰਮੇਲਨ ਕਰਾਵਾਂਗੇ ਜਨਵਰੀ 'ਚ, ਤੇ ਜਿੰਨੇ ਵੀ ਮੇਰੇ ਵੀਰ ਕਵੀ ਮੁੱਛਾਂ ਨੂੰ ਤਾਓ ਲੈ ਲਓ ਵੀਰਿਓ, ਤੁਹਾਨੂੰ ਫਤਿਹਗੜ੍ਹ ਸਾਹਿਬ ਵਿੱਚ ਸੱਦਾਂਗੇ। ਆ ਸ਼ਾਇਰੀਆਂ ਜਿੰਨੇ ਰਸ 'ਚ ਬੋਲ ਹੁੰਦੀਆਂ ਬੋਲਿਓ, ਤੁਹਾਡੇ ਨਾਲ ਆ, ਖਿੱਚ ਕੇ ਰੱਖੋ ਕੰਮ ਨੂੰ।
ਅਕਾਲ
ਅਕਾਲ ਵਾਲੀ ਤਾਂ ਗੱਲ ਹੀ ਨਹੀਂ ਸੀ ਉਹੀ ਯਾਰ। ਕੀ ਕਹਿਣਾ ਚਾਹੂੰਗਾ ਬਾਈ?
ਗੱਲ ਹੀ ਨਹੀਂ।
ਮੈਂ ਇਹੀ ਕਹਿਣਾ ਚਾਹੂੰਗਾ ਜੀ, ਸ਼ਾਇਰੀਆਂ ਤਾਂ ਬੋਲੇ ਜਾਣਗੇ, ਬਸ ਤੁਸੀਂ ਨਾ ਉੱਥੇ ਬੋਲਿਓ ਕੁਛ ਐਵੇਂ, ਆਡੀਅੰਸ ਨਹੀਂ ਫਿਰ ਸਾਤੋਂ ਪੂਰੀ ਕਰ ਹੋਣੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋ ਤਾਂ ਕਰਕੇ ਤੁਸੀਂ ਆਪਣੀ ਸ਼ਾਇਰੀ ਤੇ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਓ, ਜਿਹੜੇ ਬਾਹਰੋਂ ਆਉਣਗੇ ਉਹਨਾਂ ਨੂੰ ਮੌਕਾ ਦਿਓ। ਧੰਨਵਾਦ।
ਦੇਖ ਲੈ ਬਾਈ ਹੈ ਜੇ
ਬਿਲਕੁਲ ਵੀਰੇ, ਮੈਂ ਸਹਿਮਤ ਹਾਂ ਸੁਖਚੈਨ ਨਾਲ।
ਤੇ ਲਓ ਜੀ, ਚਾਹਾਂ ਚੂਹਾਂ ਪੀ ਕੇ ਚੂਰੀ ਖਾ ਕੇ ਅੱਜ ਦੇਸੀ, ਆਓ ਹਾਂ ਸੱਚ, ਤੁਸੀਂ ਅੱਜ ਸਰ ਦੇਸੀ ਘਿਓ ਦੀ ਚੂਰੀ ਖਾਧੀ ਆ, ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਪਹਿਲੀ ਵਾਰ ਖਾਧੀ ਹੋਣੀ।
ਦੀ ਲੱਗੀ ਯਾਰ ਖਾ ਕੇ ਮੇਰੇ ਖੁਰਕ ਹੋਈ ਜਾਂਦੀ।
ਆਨੰਦ ਆ ਗਿਆ।
ਓਹੋ, ਫਿਰ ਤੁਸੀਂ ਨਾ ਖਾਇਆ ਕਰੋ, ਤੁਸੀਂ ਵੀ ਤਾਂ ਫ੍ਰੀ ਦਾ ਦੇਖ ਕੇ ਫ੍ਰੀ ਦਾ ਦੇਖ ਕੇ ਪੈਂਦੇ ਹੋ ਤੁਸੀਂ।
ਫ੍ਰੀ ਚੀਜ਼, ਫ੍ਰੀ ਦੀ ਚੀਜ਼ ਚੱਕਦੀ।
ਚਾਚੇ ਇੱਧਰ ਆ ਜਾ ਉਰੇ, ਤੈਨੂੰ ਇੱਕ ਲੋਕੇਸ਼ਨ ਦਿਖਾਵਾਂ। ਤੇ ਹੁਣ ਅਸੀਂ ਕਰਾਂਗੇ ਜੀ, ਕੀ ਕਰਾਂਗੇ ਜੀ? ਫੋਟੋ ਸ਼ੂਟ। ਆਹ ਦਿਖਾਓ ਜੀ। ਹਾਂ ਜੀ, ਆਹ ਦੇਖੋ ਜੀ, ਫੋਟੋ ਖਿੱਚ ਮੇਰੀ।
ਲੋ ਜੀ, ਆਪਾਂ ਖਿੱਚਣ ਆਏ ਫੋਟੋਆਂ। ਸਾਡੇ ਕੋਲ ਇੱਕ ਫਿਲਮੀ ਐਕਟਰ ਵੀ ਹੈ, ਉਹ ਇਹਨੂੰ ਦੇਖ ਲਓ ਚੂਹੀ ਨੂੰ। ਹਾਂਜੀ, ਫੋਟੋ ਕਿਹੀ ਜਿਹੀ ਆਈਆਂ ਬਾਈ?
ਠੀਕ ਆਈਆਂ ਵੀਰੇ।
ਵਧੀਆ ਨਹੀਂ ਆਈਆਂ, ਮੈਂ ਕਹਿੰਦਾ ਮੈਂ ਕਹਿੰਦਾ ਮੈਂ ਕਹਿੰਦਾ ਵਧੀਆ ਨਹੀਂ ਆਈਆਂ।
ਮੂੰਹ ਦੇਖ ਕਿਵੇਂ ਘੇਰਿਆ ਪਿਆ ਯਾਰ।
ਤੇ ਲਓ ਜੀ, ਦਿਨ ਚ ਘੁੰਮ ਫਿਰ ਕੇ ਐਸ਼ ਪ੍ਰਸਤੀ ਕਰਕੇ ਆਪਾਂ ਆ ਗਏ ਹਾਂ ਪਿੰਡ, ਤੇ ਅੱਜ ਦੇ ਬਲੌਗ ਦੀ ਵੀ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤੀ।
ਆ ਹਿੱਲੀ ਕਦੇ।
ਸਤਿ ਸ਼੍ਰੀ ਅਕਾਲ।